ਔਂਕੜਾਂ ਅਤੇ ਤਿਆਰੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੀ ਖ਼ਬਰ ਜਦੋਂ ਪੰਜਾਬ ਪਹੁੰਚੀ ਤਾਂ ਸਿੱਖਾਂ ਵਿੱਚ ਬੜਾ ਜੋਸ਼ ਫੈਲ ਗਿਆ। ਬਾਲ ਗੋਬਿੰਦ ਜੀ ਹੁਣ ਗੁਰਗੱਦੀ 'ਤੇ ਬਿਰਾਜਮਾਨ ਸਨ ਤੇ ਸਿੱਖਾਂ ਦੀ ਅਗਵਾਈ ਦੀ ਜ਼ਿੰਮੇਵਾਰੀ ਉਹਨਾਂ ਦੇ ਸਿਰ 'ਤੇ ਆ ਪਈ। ਉਹਨਾਂ ਨੇ ਸਿੱਖਾਂ ਵਿੱਚ ਪੈਦਾ ਹੋਏ ਇਸ ਜੋਸ਼ ਤੇ ਰੋਹ ਨੂੰ ਸੰਗਠਿਤ ਰੂਪ ਵਿੱਚ ਲਿਆਉਣ ਤੇ ਉਸ ਨੂੰ ਇੱਕ ਵਿਸ਼ੇਸ਼ ਸੇਧ ਦੇਣ ਦਾ ਨਿਸ਼ਚਾ ਕੀਤਾ। ਇਹ ਸੇਧ ਸੀ ਕਿ ਸਿੱਖਾਂ ਨੂੰ ਇੱਕ ਬਲਵਾਨ ਸੈਨਿਕ ਜਥੇਬੰਦੀ ਦਾ ਰੂਪ ਦੇਣਾ। ਗੋਬਿੰਦ ਰਾਏ ਜੀ ਦੀ ਆਯੂ ਭਾਵੇਂ ਕੇਵਲ ਨੌਆਂ ਵਰ੍ਹਿਆਂ ਦੀ ਸੀ, ਪਰ ਆਪ ਬੜੇ ਦੂਰ ਦ੍ਰਿਸ਼ਟੀ ਸਨ। ਆਪ ਨੇ ਇਹ ਜਾਣ ਲਿਆ ਕਿ ਮੁਗਲ ਰਾਜ ਇੱਕ ਸੈਨਿਕ ਰਾਜ ਹੈ। ਸੈਨਾ ਦੇ ਸਹਾਰੇ ਇਹ ਲੋਕਾਂ 'ਤੇ ਜ਼ੁਲਮ ਕਰਦਾ ਹੈ। ਸੈਨਾ ਦਾ ਮੁਕਾਬਲਾ ਕੋਈ ਸੈਨਿਕ ਸ਼ਕਤੀ ਹੀ ਕਰ ਸਕਦੀ ਹੈ। ਇਸ ਕਰਕੇ ਜ਼ੁਲਮ ਤੇ ਜ਼ਬਰ ਦਾ ਅੰਤ ਕਰਨ ਲਈ ਤਲਵਾਰ ਉਠਾਉਣਾ ਬੜਾ ਜ਼ਰੂਰੀ ਹੋ ਗਿਆ। ਇਹ ਸੋਚ ਕੇ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਨਿਯਮਤ ਰੂਪ ਵਿੱਚ ਸੈਨਿਕ ਸਿਖਲਾਈ ਦਿਵਾਉਣੀ ਸ਼ੁਰੂ ਕੀਤੀ। ਇਸ ਕੰਮ ਵਿੱਚ ਇੱਕ ਵੱਡੀ ਔਂਕੜ ਸ਼ਸਤਰਾਂ ਦੀ ਸੀ। ਇਸ ਦੇ ਲਈ ਸਿੱਖ ਸੰਗਤਾਂ ਨੂੰ ਆਗਿਆ ਕੀਤੀ ਗਈ, ਅੱਗੇ ਤੋਂ ਗੁਰੂ ਦਰਸ਼ਨਾਂ ਲਈ ਆਉਂਦੇ ਸਮੇਂ ਜੇ ਕੋਈ ਭੇਟਾ ਲਿਆਉਣੀ ਹੋਵੇ ਤਾਂ ਇਹ ਵਧੀਆ ਕਿਸਮ ਦੇ ਸ਼ਸਤਰਾਂ ਜਾਂ ਘੋੜਿਆਂ ਦੇ ਰੂਪ ਵਿੱਚ ਹੋਇਆ ਕਰੇ। ਇਸ ਆਗਿਆ ਦੇ ਸਿੱਟੇ ਵਜੋਂ ਗੁਰੂ ਸਾਹਿਬ ਕੋਲ ਹੌਲੀ-ਹੌਲੀ ਵਧੀਆ ਕਿਸਮ ਦੇ ਸ਼ਸਤਰ ਅਤੇ ਉੱਚੀ ਨਸਲ ਦੇ ਘੋੜੇ ਇਕੱਤਰ ਹੋਣ ਲੱਗੇ। ਸੈਨਿਕ ਸਿਖਲਾਈ ਦੇ ਨਾਲ-ਨਾਲ ਸਿੱਖਾਂ ਦਾ ਜੋਸ਼ ਤੇ ਮਨੋਬਲ ਉੱਚਾ ਰੱਖਣ ਲਈ ਗੁਰੂ ਜੀ ਨੇ ਬੀਰ ਰਸੀ ਸਾਹਿਤ ਦੀ ਰਚਨਾ ਕਰਨੀ ਸ਼ੁਰੂ ਕੀਤੀ। ਸਾਹਿਤ ਦਾ, ਵਿਸ਼ੇਸ਼ ਕਰਕੇ ਕਵਿਤਾ ਦਾ, ਲੋਕਾਂ ਦੇ ਮਨਾਂ 'ਤੇ ਡੂੰਘਾ ਅਸਰ ਹੁੰਦਾ ਹੈ। ਗੁਰੂ ਜੀ ਨੇ ਚੰਡੀ ਦੀ ਵਾਰ ਦੇ ਨਾਂ ਹੇਠ ਇੱਕ ਅਤੀ ਸੁੰਦਰ ਤੇ ਜੋਸ਼ੀਲੀ ਕਾਵਿ ਰਚਨਾ ਕੀਤੀ। ਇਸੇ ਤਰ੍ਹਾਂ ਉਹਨਾਂ ਦੇ ਦਰਬਾਰ ਦੇ ਵੱਡੇ-ਵੱਡੇ ਕਵੀਆਂ ਪਾਸੋਂ ਵੀ ਬੀਰ ਰਸ ਦੀਆਂ ਭਰੀਆਂ ਉੱਤਮ ਰਚਨਾਵਾਂ ਕਰਵਾਈਆਂ। ਢਾਡੀ ਲੋਕ ਇਹਨਾਂ ਬੀਰ ਰਸੀ ਵਾਰਾਂ ਨੂੰ ਬੜੇ ਜੋਸ਼ੀਲੇ ਢੰਗ ਨਾਲ ਗਾ ਕੇ ਲੋਕਾਂ ਨੂੰ ਸੁਣਾਉਂਦੇ। ਇਸ ਤਰ੍ਹਾਂ ਅਨੰਦਪੁਰ ਦੇ ਸ਼ਾਂਤ ਤੇ ਅਧਿਆਤਮਕ ਵਾਤਾਵਰਨ ਉੱਤੇ ਹੁਣ ਬੀਰਤਾ, ਜੋਸ਼ ਅਤੇ ਉਮਾਹ ਦਾ ਰੰਗ ਚੜ੍ਹ ਪਿਆ।